ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਆਪਣੇ ਕੋਲੇ ਭਰਾ ਆਏ ਆ, ਆਪਦੇ ਮੂੰਹੋਂ ਨਹੀਂ ਦੱਸਦੇ ਤੁਹਾਨੂੰ, ਰੋਜ਼ ਲਾਈਵ 'ਚ ਵੀ ਦੱਸਦਾ ਤੇ ਬਾਈ ਵਰਗਿਆਂ ਨੂੰ ਪੁੱਛਦੇ ਆ। ਬਾਈ ਦੱਸੋ ਪਹਿਲਾਂ ਦਰਸ਼ਕਾਂ ਨੂੰ, ਕਿਹੜਾ ਪਿੰਡ ਆਪਣਾ?
ਪਿੰਡ ਬਾਈ ਜੀ, ਜ਼ਿਲ੍ਹਾ ਆਪਣਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ।
ਹਾਂਜੀ।
ਤੇ ਪਿੰਡ ਬੀਬੀਪੁਰ, ਨੀਅਰ ਖਰੌੜਾ ਖਰੌੜੀ, ਸਰਹਿੰਦ ਪਟਿਆਲਾ ਰੋਡ।
ਹਾਂ, ਸਰਹਿੰਦ ਤੋਂ ਬਾਈ ਸਿੱਧਾ ਜੇ ਸ਼ਾਰਟਕਟ ਕਹੀਏ, ਫਤਿਹਗੜ੍ਹ ਸਾਹਿਬ ਤੋਂ ਵੀਰ ਆਏ ਆ, 300 ਕਿਲੋਮੀਟਰ ਸਮਥਿੰਗ ਵਾਟ ਬਣਦੀ ਹੋਣੀ ਬਾਈ। ਹਾਂਜੀ। ਤੇ 2 ਮਹੀਨੇ ਪਹਿਲਾਂ ਆਪਦੀਆਂ ਪੱਠਾਂ ਬਾਈ ਬੁੱਕ ਕਰਕੇ ਗਏ ਸੀ ਵੀਰੇ ਹੋਣੀ, ਠੀਕ ਹੈ। ਤੇ ਉਦੋਂ ਬਾਈ ਵਰਗਿਆਂ ਨੂੰ ਪ੍ਰੋਪਰ ਬਾਈ ਤੁਹਾਨੂੰ ਤਸੱਲੀ?
ਹਾਂਜੀ, ਸਭ ਪੂਰੀ ਬਾਈ ਨੇ ਡਿਟੇਲ ਵਗੈਰਾ ਮਾਵਾਂ ਦੀ, ਸਭ ਇਹਨਾਂ ਦੀ ਮਾਵਾਂ ਦੀ ਗਾਂਹ ਵੀ ਬੈਕਗਰਾਉਂਡ ਸਾਰੀ।
ਜਿੰਨੀ ਵੀ ਡਿਟੇਲ ਜੋ ਆਪਣੇ ਕੋਲੇ ਪ੍ਰੂਫ ਹੁੰਦਾ ਹੈ, ਆਪਾਂ ਬਾਈ ਵਰਗਿਆਂ ਨੂੰ ਦਿੱਤਾ ਹਨਾ। ਉਸ ਤੋਂ ਬਾਅਦ ਛੋਟੀਆਂ ਸੀ ਪੱਠਾਂ, ਬਾਈ ਵਰਗਿਆਂ ਨੂੰ ਦਿੱਤੀਆਂ ਨਹੀਂ। ਤੇ ਵੀਰ ਹੋਣੀ ਉਹਦੇ ਤਾਂ ਇਹ ਕਹਿੰਦੇ ਸੀ, ਮੈਂ ਕਿਹਾ ਨਹੀਂ, ਬਾਈ ਵਰਗਿਆਂ ਨੂੰ ਸਾਂਭ ਕੇ ਦੇਵਾਂਗੇ। ਤੇ ਬਾਈ ਕਿਵੇਂ ਲੱਗਿਆ ਆਪਣਾ ਕਾਰ ਵਿਹਾਰ ਜਿਹੜਾ ਕਰਦੇ ਆ?
ਬਹੁਤ ਵੀਰੇ ਵਧੀਆ, ਤੇ ਬਹੁਤ ਸਾਡਾ ਮਾਣ ਸਤਿਕਾਰ ਤੁਸੀਂ ਕਰਿਆ। ਤੇ ਤੁਸੀਂ ਆਪਣੀ ਮਿਹਨਤ, ਜਾਣੀ 6-7 ਸਾਲਾਂ ਦਾ ਤਜਰਬਾ, ਮਿਹਨਤ ਸਾਨੂੰ ਦਿੱਤਾ। ਤੇ ਬਾਕੀ ਸਾਡੇ ਵੀਰੇ ਭਾਗ ਨੇ, ਮੁਕੱਦਰ ਨੇ, ਸੇਵਾ ਕਰਾਂਗੇ ਤਾਂ ਮੇਵਾ ਲੈ ਲਾਂਗੇ।
ਤੇ ਨਵੇਂ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਬਾਈ, ਜਿਹੜੇ ਜਾਨਵਰ ਖਰੀਦਦੇ ਆ? ਸਿਆਣੇ ਬੰਦੇ ਹੋ, ਸਿਆਣੀ ਗੱਲ ਕਰੋਗੇ, ਕਿਉਂਕਿ ਬਾਈ ਵਰਗਿਆਂ ਦਾ 50 ਮੱਝਾਂ ਬਾਈ, ਛੇ ਸੱਤ ਘੋੜੀਆਂ, ਕੋਈ ਅਣਜਾਣ ਹੈ ਨਹੀਂਗੇ ਹਨਾ, ਕਹਿ ਦਈਏ ਵੀ ਅਣਜਾਣ ਹੈ, ਅਣਜਾਣ ਹੈ ਨਹੀਂਗੇ ਵੀ ਅਣਜਾਣ ਹੋਣਗੇ। ਅਣਜਾਣ ਤੋਂ ਪੈਸਾ ਲੈਣਾ ਬਹੁਤ ਸੌਖਾ ਹੈ, ਜਾਣਕਾਰ ਤੋਂ ਪੈਸਾ ਲੈਣਾ ਬਹੁਤ ਔਖਾ ਹੈ, ਠੀਕ ਹੈ। ਇਹ ਇੱਕ ਜਾਣਕਾਰ ਬੰਦੇ ਆ ਜਿਹੜੇ ਦੁਨੀਆ ਹੰਢਾਈ ਆ, ਕਿਉਂਕਿ ਘੋੜੀਆਂ ਵਾਲੇ ਬੰਦੇ ਤੁਹਾਨੂੰ ਪਤਾ ਹੀ ਹੈ, ਅਣਜਾਣ ਤਾਂ ਹੁੰਦੇ ਨਹੀਂ। ਤੇ ਕੀ ਕਹੋਗੇ ਬਾਈ ਨਵੇਂ ਬੰਦਿਆਂ ਨੂੰ ਜਿਨ੍ਹਾਂ ਨੇ ਜਾਨਵਰ ਲੈਣੇ ਹੋਣ?
ਨਵੇਂ ਬੰਦਿਆਂ ਨੂੰ ਪਹਿਲਾਂ ਤਾਂ ਵੀਰੇ ਇਹ ਆ ਵੀ ਆਓ ਕੰਮ 'ਚ ਤੇ ਕਰੋਗੇ ਤਾਂ ਤਾਂ ਹੀ ਪਤਾ ਲੱਗਦਾ। ਕੋਈ ਵੀ ਕੰਮ ਸ਼ੁਰੂ ਕਰੋ, ਹੌਸਲਾ ਨਾ ਛੱਡੋ।
ਕਾਹਲ ਨਾ ਕਰੋ।
ਕਾਹਲੀ ਨਾ ਕਰੋ, ਦੇਖ ਪਰਖ ਕੇ ਜਾਨਵਰ ਲਓ।
ਲਿਹਾਜ਼ ਇੱਕ
ਤੁਸੀਂ ਪਹਿਲਾਂ ਇਹ ਦੇਖੋ ਵੀ ਤੁਸੀਂ ਕੰਮ ਕਰਨਾ ਕਿਹੜਾ, ਕਟਾਊ ਮਾਲ ਤੇ ਕਰਨਾ ਹੈ, ਬਰੀਡਿੰਗ ਤੇ ਕਰਨਾ ਹੈ, ਕਿੱਦਾਂ ਦਾ ਕੰਮ ਕਰਨਾ ਹੈ, ਉਹ ਹਿਸਾਬ ਨਾਲ ਜਾਨਵਰ ਲਓ, ਚੰਗੇ ਬੰਦੇ ਤੋਂ ਲਓ, ਜਿਹਦੇ ਘਰੇ ਜਾਣੀ ਬਲੱਡ ਲਾਈਨ ਦਾ ਤੁਹਾਨੂੰ ਪਤਾ ਹੈ, ਜਿਹਦੇ ਬਾਰੇ ਨੌਲੇਜ ਆ, ਜਾਂ ਜਿਹਦੇ ਘਰੇ ਕੋਈ ਮਾਂ ਪਿਓ ਉਹ ਬਣੇ ਖੜੇ ਨੇ, ਤਾਂ
ਵੀ ਚਲੋ ਬਲੱਡ ਲਾਈਨ ਦੀ ਪਰਖ ਨਹੀਂ ਰੱਖਦੇ, ਤੁਹਾਡੀਆਂ ਅੱਖਾਂ ਦੱਸਣ ਵੀ ਜਾਨਵਰ ਖੜੇ ਆ।
ਖੜੇ ਆ, ਤੇ ਚਲੋ ਆਪਾਂ ਉਮੀਦ ਲਾ ਸਕਦੇ ਹਾਂ ਵੀ ਚੰਗਾ ਬਣ ਸਕਦਾ। ਤੇ ਜੇ ਆਪਾਂ ਉਦਾਂ ਹੀ ਲੈ ਲੈਂਦੇ ਹਾਂ, ਹੁਣ ਮੰਡੀ, ਸਾਡੇ ਵੀ ਮੰਡੀਆਂ ਮੇਲੇ ਬਥੇਰੇ ਲੱਗੀ ਜਾਂਦੇ ਆ। ਚਲੋ ਆਪਾਂ ਐ ਨਹੀਂ ਕਹਿੰਦੇ ਮੰਡੀ ਚੋਂ ਨਾ ਲਓ, ਮੰਡੀ ਚੋਂ ਵੀ ਲਓ, ਪਰ ਜੇ ਤੁਹਾਡੀ ਅੱਖ ਪਾਰਖੂ ਆ ਤਾਂ।
ਅੱਖ ਪਾਰਖੂ।
ਤੇ ਅੱਖ ਪਾਰਖੂ ਹੈਗੀ ਤਾਂ ਕਿਤੋਂ ਵੀ ਮਰਜ਼ੀ ਤੁਸੀਂ ਖਰੀਦ ਆਪਾਂ ਇਹ ਨਹੀਂ ਕਹਿੰਦੇ ਵੀ ਨਾ ਲਓ, ਮੰਡੀਆਂ ਚੋਂ ਵੀ ਲਓ, ਮੰਡੀਆਂ ਵਾਲੇ ਵੀ ਭਰਾ ਸਾਰੇ ਆਪਣੇ ਭਰਾ ਹੀ ਨੇ, ਉਹਨਾਂ ਵੀ ਆਪਾਂ ਤਾਂ ਰੋਜੀ ਰੋਟੀ ਚਲਾਉਣੀ ਸਾਰਿਆਂ ਨੇ।
ਕਿਤੋਂ ਵੀ ਕੱਢ ਸਕਦਾ ਫੇਰ ਤਾਂ ਰੂੜੀ ਚ ਵੀ।
ਪਰ ਆਪਣਾ ਸੋਚ ਸਮਝ ਕੇ ਜਾਨਵਰ ਲਵੋ ਤੇ ਮਿਹਨਤ ਕਰੋ, ਕੰਮ ਸ਼ੁਰੂ ਕਰੋ, ਠੀਕ ਹੈ। ਜਿਹਦੇ ਕੋਲ ਮੱਝਾਂ ਨੇ, ਗਾਈਆਂ ਨੇ, ਉਹਦੇ ਨਾਲੇ ਬਹੁਤ ਵਧੀਆ ਸਹਾਇਕ ਧੰਦਾ ਹੈ। ਲਾਈਨ 'ਚ ਵੜੋ, ਪਤਾ ਲੱਗਦਾ, ਠੀਕ ਹੈ ਨਾ। ਕਿਉਂ ਆਪਣੇ ਕੋਲ ਹਰਾ ਚਾਰਾ ਤਕਰੀਬਨ ਸਾਰਿਆਂ ਦੇ ਘਰਾਂ 'ਚ ਹੀ ਹੁੰਦਾ, ਜਿਹਦੇ ਮੱਝ ਗਾਈ ਰੱਖੀ ਹੋਈ। ਆਪਾਂ ਨਹੀਂ ਕਹਿੰਦੇ ਜ਼ਿਆਦਾ ਲਓ, ਇੱਕ ਤੋਂ ਸ਼ੁਰੂ ਕਰ ਲਓ ਤੇ ਮਿਹਨਤ ਕਰੋ, ਤੁਹਾਨੂੰ ਨਾਲ ਤਜਰਬਾ ਵੀ ਆਈ ਜਾਣਾ ਤੇ ਨਾਲ ਦੀ ਨਾਲ ਤੁਹਾਡਾ ਐਕਸਪੀਰੀਅੰਸ ਵੀ ਵਧੂਗਾ। ਤੇ ਸਮਾਂ ਜ਼ਰੂਰ ਲੱਗਦਾ, ਕਾਹਲੀ ਨਾ ਕਰੋ, ਐਂ ਨਾ ਕਹੋ ਵੀ ਅੱਜ ਹੀ ਬਰੀਡਰ ਬਣ ਜਾਈਏ, ਅੱਜ ਹੀ ਫਾਰਮ ਖੜ੍ਹਾ ਕਰ ਲਈਏ। ਸਬਰ ਨਾਲ ਚੱਲੋ, ਹੌਲੀ ਹੌਲੀ ਚੱਲੋ। ਤੇ ਬਹੁਤ ਬੰਦੇ ਰਾਜਵੀਰ ਵਰਗੇ ਭਰਾ ਸਿਖਾਉਣ ਨੂੰ ਬੈਠੇ ਆ, ਜਿੰਨਾ ਕੁ ਇਹਨਾਂ ਨੂੰ ਪਤਾ, ਤੇ ਜਵਾਬ ਨਹੀਂ ਦਿੰਦੇ, ਪਰ ਜੇ ਤੁਸੀਂ ਸਿੱਖਣ ਵਾਲੇ ਬਣੋ ਤਾਂ।
ਸਿੱਖਣ ਵਾਲੇ ਬਣੋ ਬਾਈ, ਤੁਹਾਡੀ ਨੀਤ ਹੋਣੀ ਚਾਹੀਦੀ ਆ। ਸਾਰੇ ਬੰਦਿਆਂ ਨੂੰ ਤੱਕੜੀ 'ਚ ਇੱਕ ਬਰਾਬਰ ਨਹੀਂ ਤੋਲੀਦਾ ਹੁੰਦਾ, ਕਿ ਨਹੀਂ ਬਾਈ? ਸਾਰਿਆਂ ਨੂੰ ਚੰਗੇ ਵੀ ਹੁੰਦੇ ਆ ਬਾਈ, ਕਈ ਚੰਗੇ ਮਾੜੇ ਵੀ ਬਹੁਤ ਹੁੰਦੇ ਆ। ਸਾਰਿਆਂ ਨੂੰ ਇੱਕ ਤੱਕੜੀ ਬਰਾਬਰ ਨਾ ਤੋਲਿਆ ਕਰੋ। ਜਿੱਥੇ ਤੁਹਾਡਾ ਮਨ ਸੰਤੁਸ਼ਟ ਹੁੰਦਾ ਨਾ, ਜਿੱਥੇ ਲੋਕ ਅਗਵਾਈ ਜਿਹੜੀ ਬੰਦੇ ਦੀ ਭਰਦੇ ਆ, ਉਹਦੇ ਕੋਲੋਂ ਪੁੱਛ ਦੱਸ ਲਿਆ ਕਰੋ ਮਾੜਾ ਮੋਟਾ। ਜ਼ਰੂਰੀ ਨਹੀਂ ਹੁੰਦਾ ਵੀ ਜਿਵੇਂ ਹੁਣ ਮੈਂ ਬਾਈ ਜਾਨਵਰ ਦੇ ਵੇਚ ਲੈਣਾ ਆਪਦਾ ਹਨਾ, ਜਿਹੜੇ ਹੁੰਦੇ ਆ ਕੋਲੇ, ਜ਼ਰੂਰੀ ਨਹੀਂ ਹੁੰਦਾ ਮੇਰੇ ਕੋਲੇ ਆਓ। ਮੈਂ ਤਾਂ ਕਹਿ ਵੀ ਦਿੰਦਾ ਹੁੰਦਾ ਬਾਈ ਹੁਣ ਮੇਰੇ ਕੋਲੇ ਇੰਨਾ ਚਿਰ ਨਹੀਂ ਮਿਲਦੇ, ਤੇ ਮੈਂ ਇਕੱਲਾ ਵੀਰੇ ਜਾਨਵਰ ਵੀ ਨਹੀਂ ਪੂਰੇ ਕਰ ਸਕਦਾ। ਮੈਂ ਤਾਂ ਕੋਈ ਜਿਹੜੇ ਪੰਜ ਸੱਤ ਬੰਦੇ ਹੁੰਦੇ ਲੈ ਜਾਂਦੇ ਆ, ਉਸ ਤੋਂ ਬਾਅਦ ਫਤਿਹ ਆ ਕੰਮ। ਪਰ ਆਪਣਾ ਵੀਰੇ ਮਕਸਦ ਕੀ ਮੇਨ ਬਣਿਆ ਪਿਆ ਵੀ ਲੋਕਾਂ ਨੂੰ ਸਮਝਾਉਣਾ, ਬਸ ਗਾਈਡੈਂਸ ਕਰਨੀ। ਜੇ ਚੰਗੀ ਤਰ੍ਹਾਂ ਬਾਈ ਸਮਝਾਵਾਂ ਬੰਦਿਆਂ ਨੂੰ ਤੇ ਉਹ ਲੋਕ ਆਪੇ ਮੇਰੇ ਕੋਲੇ ਬਾਈ ਆਉਣਗੇ।
ਆਪੇ ਆਉਣਗੇ। ਨਾਲੇ ਵੀਰੇ ਦੇਖੋ ਲੋਕਾਂ ਨੇ, ਆਪਾਂ ਹੁਣ ਐਵੇਂ ਕਹੀਏ, ਹੁਣ ਕਈਆਂ ਭਰਾਵਾਂ ਨੇ ਕਹਿਣਾ ਵੀ ਮਹਿੰਗੀਆਂ ਲੈ ਲਈਆਂ ਜਾਂ ਕੁਛ। ਕਈਆਂ ਦਾ ਇਹ ਵੀ ਹੁੰਦਾ ਵੀ ਜਾਨਵਰ ਧੱਕੇ ਨਾਲ ਦੇ ਤੇ ਜਾਂ ਗੱਲਾਂ 'ਚ ਪਤਿਆ ਕੇ ਦੇ ਤੇ। ਕਿਸੇ ਨੇ ਵੀਰੇ ਸਾਨੂੰ ਸੱਦਾ ਨਹੀਂ ਭੇਜਿਆ।
ਹਾਂ ਹਾਂ।
ਆਪਦੀ ਮਰਜ਼ੀ ਨਾਲ ਬਾਈ ਨੂੰ ਫਰਵਰੀ ਦਾ ਫੋਨ ਲਾਈ ਜਾਂਦੇ ਸੀਗੇ। ਮਹੀਨੇ ਡੇਢ ਮਹੀਨੇ ਬਾਅਦ ਬਾਈ ਨੇ ਹਾਮੀ ਭਰੀ ਸੀਗੀ। ਉਦੋਂ ਬਾਅਦ ਅਪ੍ਰੈਲ 'ਚ ਆਏ ਸੀਗੇ, ਬਾਈ ਕਹਿੰਦਾ ਸੀ ਆ ਕੇ ਦੇਖ ਕੇ ਜਾਓ, ਫੇਰ ਸਾਈ ਦੇ ਗਏ ਸੀ ਬਾਈ ਨੂੰ। ਤੇ ਕੋਈ ਬਾਈ ਨੇ ਜਿਵੇਂ ਕਹਿ ਲਓ ਵੀ ਪੰਪ ਮਾਰ ਕੇ ਜਾਂ ਕੋਈ ਵੱਧ ਚੜ੍ਹਾ ਕੇ ਗੱਲਾਂ ਕਰਕੇ ਆਪਾਂ ਨੂੰ ਜਾਨਵਰ ਨਹੀਂ ਦਿੱਤੇ। ਆਪਾਂ ਆਪਦੀ ਮਰਜ਼ੀ ਨਾਲ ਲਈਆਂ ਨੇ। ਤੇ ਆਪਾਂ ਇੰਨਾ ਵੀ ਵੀਰੇ ਬਹੁਤ ਆ ਅੱਜ ਦੀ ਘੜੀ, ਬਾਈ ਦੀ ਮਿਹਨਤ 6-7 ਸਾਲਾਂ ਦੀ, ਤੇ ਬਾਈ ਨੇ ਪਹਿਲਾਂ ਬੱਕਰੀਆਂ ਲਈਆਂ ਤੇ ਬੋਕ ਲਿਆ, ਪਾਲਿਆ, ਤਿਆਰ ਕਰਿਆ, ਬੱਕਰੀਆਂ ਪੱਠਾਂ ਲਈਆਂ ਹੋਣਗੀਆਂ ਇਹਨਾਂ ਦੀਆਂ ਮਾਵਾਂ, ਜਾਂ ਵੱਡੀਆਂ ਬੱਕਰੀਆਂ ਲਈਆਂ ਹੋਣਗੀਆਂ ਪੈਸੇ ਭਰ ਕੇ। ਤੇ ਅਸੀਂ ਤਾਂ ਬਾਈ ਦਾ 6-7 ਸਾਲਾਂ ਦਾ ਤਜਰਬਾ ਖਰੀਦ ਕੇ ਲੈ ਚੱਲੇ, ਅਸੀਂ ਕੋਈ ਪੈਸੇ ਨਹੀਂ ਲਾਏ, ਇੰਨੇ ਕੁ ਪੈਸਿਆਂ ਨੂੰ ਅਸੀਂ ਡੋਲਦੇ ਨਹੀਂ। ਠੀਕ ਹੈ ਨਾ?
ਨਹੀਂ, ਪੈਸੇ ਨਾਲ ਬਾਈ ਚੀਜ਼ ਮਿਲਦੀ ਵੀ ਨਹੀਂ।
ਪੈਸਿਆਂ ਨਾਲ ਨਹੀਂ ਮਿਲਦੀ ਜੀ,
ਕਿਉਂਕਿ ਬਥੇਰੇ ਲੋਕ ਬੱਕਰੀਆਂ ਵਾਲੇ, ਮੈਂ ਲੈ ਚੱਲਦਾ ਤੁਹਾਨੂੰ, ਪੈਸੇ ਵੀ ਆਪਾਂ ਲੈ ਚੱਲਦੇ ਆਂ, ਦੇਣਗੇ ਤੇ ਜਾਂ ਤਾਂ ਅਗਲੇ ਨੂੰ ਨੱਕੋਂ ਵੱਲੋਂ ਝਾੜ ਦਿੰਦੇ ਆ, ਤੇ ਜਾਂ ਬਾਈ ਫਿਰ ਤੁਸੀਂ ਭੁੱਲ ਜਾਓ, ਜੇ ਮੈਂ ਜਾ ਵੜਿਆ ਤਾਂ ਮੈਨੂੰ ਤਾਂ ਨਾਂਹ ਹੀ ਹੋਊਗੀ, ਤੁਸੀਂ ਜਾ ਵੜੇ, ਤੁਹਾਨੂੰ ਬਥੇਰਾ ਵਾਲਾ ਚੰਗਾ ਵੀ ਦਿਖਾ ਦੂ, ਮਾੜਾ ਵੀ ਦਿਖਾ ਦੂਗਾ। ਫਿਰ ਕਹਿ ਦੇਣਗੇ ਸਾਡੀਆਂ ਬੱਕਰੀਆਂ ਉੱਥੇ ਫਿਰਦੀਆਂ, ਸਾਡੀਆਂ ਉੱਥੇ ਫਿਰਦੀਆਂ, ਬੱਚੇ ਆਹ ਸੀ।
ਬਾਕੀ ਵੀਰੇ
ਨਹੀਂ, ਬੱਕਰੀਆਂ ਲਵੇ ਹੀ ਹੁੰਦੀਆਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਬਾਈ, ਅਸੀਂ ਖੜੇ ਆ, ਬੱਚੇ ਲੈ ਚੱਲਦੇ ਆ ਬੱਕਰੀਆਂ ਕੋਲੇ, ਸਾਨੂੰ ਯਕੀਨ ਤਾਂ ਕਰਵਾ ਦੇਣਾ। ਆਹ ਤਸੱਲੀਆਂ ਬਾਈ ਲਿਆ ਕਰੋ ਜਾਨਵਰਾਂ ਦੀਆਂ ਹਨਾ, ਇਹ ਜ਼ਰੂਰੀ ਆ।
ਬਾਕੀ ਲੈ ਕੇ ਚੱਲੇ ਆ, 6 ਮਹੀਨੇ ਸਾਲ ਮਿਹਨਤ ਕਰਾਂਗੇ, ਸੰਭਾਲ ਕਰਾਂਗੇ। ਉਦੋਂ ਬਾਅਦ ਚੰਗੀਆਂ ਬਣੀਆਂ ਤਾਂ ਬਾਈ ਤੋਂ ਅਗਲੇ ਸਾਲ ਨੂੰ ਫੇਰ ਕੋਸ਼ਿਸ਼ ਕਰਾਂਗੇ, ਜੇ ਕੋਈ ਇੱਕ ਅੱਧਾ ਨਗ ਬਾਈ ਨੇ ਦਿੱਤਾ ਤਾਂ ਜ਼ਰੂਰ ਲੈ ਕੇ ਜਾਵਾਂਗੇ।
ਨਹੀਂ, ਕੋਈ ਗੱਲ ਨਹੀਂ ਬਾਈ, ਤੇ ਇੰਨੀ ਕੁ ਜਾਣਕਾਰੀ ਬਾਈ ਪ੍ਰਵਾਨ ਕਰਿਓ, ਜਿਹੜੀਆਂ ਗੱਲਾਂ ਬਾਤਾਂ ਆਪਣੇ ਫਾਰਮ ਦੇ ਹੁੰਦੀਆਂ, ਜੋ ਵੀ ਜਾਨਵਰਾਂ ਦੀਆਂ ਤੁਹਾਨੂੰ ਵੀਡੀਓ ਸਾਰੀਆਂ ਸ਼ਾਰਟ ਚੱਲਣਗੇ, ਵਿੱਚ ਨੰਬਰ ਬਾਈ ਵਰਗਿਆਂ ਦਾ ਲੱਗੂਗਾ, ਜੋ ਵੀ ਗੱਲਬਾਤ ਕਰਨੀ ਹੈ, ਨੌਲੇਜ ਵੀ ਬਾਈ ਵਰਗਿਆਂ ਨੂੰ ਬਹੁਤ ਹੈ, ਤੇ ਲੈ ਸਕਦੇ ਹੋ। ਤਾਂ ਬਾਈ ਧੰਨਵਾਦ, ਜਿਉਂਦੇ ਵਸਦੇ ਰਹੋ।